ਤੇ ਤੁਸੀਂ ਉਹ ਚੀਜ਼ ਨੂੰ ਬਲੀਵ ਕਰਦੇ ਹੋ ਕਿ ਫੋਰ ਐਗਜ਼ਾਮਪਲ ਮੈਂ ਇੱਕ ਕਮਿਊਨਿਟੀ ਸ਼ੁਰੂ ਕਰ ਲਈ, ਮੇਰਾ ਮੋਟਿਵ ਕੁਝ ਹੋਰ ਹੈ ਕਿ ਮੈਂ ਸਮਾਜ 'ਚ ਇਹ ਮਤਲਬ ਪੋਜ਼ਿਟਿਵ ਚੀਜ਼ਾਂ ਕਰਨੀਆਂ ਨੇ, ਬਟ ਕੋਈ ਬੰਦਾ ਨਾਲ ਤਾਂ ਜੁੜ ਰਿਹਾ ਆਪਣੇ ਕਿ ਇਹ ਬੰਦੇ ਸਹੀ ਨੇ, ਸਾਡਾ ਨਾਮ ਸਹੀ ਹੋ ਜਾਊਗਾ ਇਹਦੇ ਨਾਲ ਜਾ ਕੇ, ਬਟ ਉਹ ਕੰਮ ਸਹੀ ਨਹੀਂ ਕਰਦੇ। ਉਹ ਚੱਕਰ 'ਚ ਜਿਹੜੀ ਕਮਿਊਨਿਟੀ ਸਟਾਰਟ ਹੋਈ ਸੀ ਕਿਸੇ ਸਟਾਰਟਿੰਗ ਵਾਲੇ ਬੰਦੇ ਤੋਂ, ਉਹ ਚੀਜ਼ ਖਰਾਬ ਹੋ ਜਾਂਦੀ ਹੈ।
ਬਿਲਕੁਲ। ਅਸਲ 'ਚ ਕੀ ਹੁੰਦਾ ਹੈ ਕਿ ਜਦੋਂ ਕੋਈ ਚੀਜ਼ਾਂ ਸ਼ੁਰੂ ਹੁੰਦੀਆਂ ਨੇ ਨਾ, ਬੜੇ ਚੰਗੇ ਮੋਟਿਵ ਨੂੰ ਲੈ ਕੇ ਸ਼ੁਰੂ ਹੁੰਦੀਆਂ ਨੇ। ਫੋਰ ਐਗਜ਼ਾਮਪਲ ਆਪਾਂ ਗੱਲ ਕਰੀਏ ਵੀ ਆਪਾਂ ਦਾਜ ਦੀ ਗੱਲ ਕਰਦੇ ਹਾਂ।
ਹਾਂਜੀ।
ਮੈਂ ਆਪਣੇ ਨਾਲ ਸੋਚਦਾ, ਜਿੰਨਾ ਕਿ ਮੈਨੂੰ ਲਿਟਰੇਚਰ ਪੜ੍ਹਨ ਦਾ ਮੌਕਾ ਮਿਲਿਆ, ਕਿ ਜਦੋਂ ਦਾਜ ਵਾਲਾ ਕੰਮ ਸ਼ੁਰੂ ਹੋਇਆ, ਜਦੋਂ ਕੋਈ ਕੁੜੀ ਵਿਆਹ ਕੇ ਜਾਂਦੀ ਹੈ ਤਾਂ ਸਾਨੂੰ ਐਂ ਲੱਗਦਾ ਸੀ ਕਿ ਆਪਣਾ ਪਰਿਵਾਰ ਛੱਡ ਕੇ ਜਾ ਰਹੀ ਹੈ, ਤਾਂ ਉਹਨੂੰ ਤੋਹਫੇ ਵਜੋਂ ਕੁਝ ਚੀਜ਼ਾਂ ਦਿੱਤੀਆਂ ਜਾਂਦੀਆਂ ਸੀ ਵੀ ਆਹ ਚੀਜ਼ਾਂ ਤੂੰ ਯਾਦ ਕਰੇਂਗੀ ਸਾਨੂੰ।
ਹਾਂਜੀ ਹਾਂ।
ਬਿਲਕੁਲ।
ਆਹ ਕਿਸੇ ਭਰਾ ਨੇ ਕੁਝ ਦਿੱਤਾ, ਉਹਦੀ ਮਾਂ ਨੇ ਕੁਝ ਦਿੱਤਾ, ਕੱਪੜੇ ਬਣਾ ਕੇ ਦਿੱਤੇ, ਭਾਂਡੇ ਬਣਾ ਕੇ ਦਿੱਤੇ। ਇਹਨਾਂ ਦੋਏ ਚੀਜ਼ਾਂ ਸੋਲਵ ਹੋ ਗਈਆਂ। ਇੱਕ ਤਾਂ ਅੱਗੇ ਜਾ ਕੇ ਕੋਈ ਚੀਜ਼ਾਂ ਕੰਮ ਆਉਣੀਆਂ ਸੀ, ਉਹਦਾ ਆਪਣਾ ਪ੍ਰਾਊਡ ਸੀ, ਉਹਦਾ ਹੱਕ ਸੀ ਵੀ ਇਹ ਚੀਜ਼ਾਂ ਮੇਰੀਆਂ ਨੇ, ਇਹ ਚੀਜ਼ਾਂ ਮੈਂ ਲੈ ਕੇ ਆਈ ਹਾਂ, ਇਹ ਮੈਨੂੰ ਉੱਥੋਂ ਮਿਲੀਆਂ ਨੇ ਚੀਜ਼ਾਂ, ਇਸ ਕਰਕੇ ਤੇ ਮੇਰਾ ਹੱਕ ਹੈ।
ਮੇਰੇ ਭਰਾ
ਇਹ ਮਤਲਬ ਗਿਫਟਾਂ ਦੇ ਤੌਰ ਸ਼ੁਰੂ ਹੋਇਆ, ਬਾਅਦ ਚੋਂ ਗਿਫਟ ਐਡੇ ਗੱਲ ਮਹਿੰਗੀ ਹੋ ਗਈ ਕਿ ਲੋਕ ਕੁੜੀਆਂ ਹੀ ਮਾਰਨ ਲੱਗ ਗਏ ਯਾਰ ਦਾਜ ਪਿੱਛੇ।
ਬਿਲਕੁਲ।
ਸੋ ਚੰਗੀ ਮਨਸਾ ਨਾਲ ਸ਼ੁਰੂ ਹੋਈਆਂ ਚੀਜ਼ਾਂ, ਜਦੋਂ ਉਹ ਬੰਦੇ ਕੋਲੇ ਨਾ ਇੱਕ ਥਾਟ ਹੁੰਦਾ ਹੈ, ਅੱਜ ਤੁਸੀਂ ਕੋਈ ਸੰਸਥਾ ਸ਼ੁਰੂ ਕਰ ਲਈ, ਤੁਹਾਡੇ ਕੋਲੇ ਥਾਟ ਹੈ ਕਿ ਅਸੀਂ ਆਹ ਕੰਮ ਸ਼ੁਰੂ ਕਰ ਰਹੇ ਹਾਂ ਤੇ ਸਾਡਾ ਇਹਦੇ ਵਿੱਚ ਪਰਪਸ ਇਹ ਹੈ, ਅਸੀਂ ਇਸ ਮਕਸਦ ਨਾਲ ਇਹ ਚੀਜ਼ ਨੂੰ ਅੱਗੇ ਫੈਲਾਉਣਾ ਚਾਹੁੰਦੇ ਹਾਂ, ਇਸ ਵਿਚਾਰ ਨੂੰ ਫੈਲਾਉਣਾ ਚਾਹੁੰਦੇ ਹਾਂ, ਇਹ ਅੱਗੇ ਵਧੂਗੀ। ਪਰ ਤੁਹਾਡੇ ਤੋਂ ਬਾਅਦ ਜਿਹੜੇ ਲੋਕ ਆਏ, ਤੁਹਾਡੇ ਨਾਲ ਜੁੜਦੇ ਗਏ, ਉਹ ਸਾਰੇ ਬੰਦਿਆਂ ਨੂੰ ਤੁਹਾਡੀ ਸੋਚ ਕਲੀਅਰ ਨਹੀਂ ਹੋਈ, ਜਾਂ ਤੁਸੀਂ ਕਰ ਨਹੀਂ ਸਕੇ ਜਾਂ ਉਸ ਗੱਲ ਨੂੰ ਸਮਝ ਨਹੀਂ ਸਕੇ ਉਹ।
ਬਿਲਕੁਲ।
ਸਹੀ ਗੱਲ ਹੈ।
ਹੌਲੀ ਹੌਲੀ ਤੁਹਾਡੀ ਜਦੋਂ ਪਾਵਰ ਵੱਡੀ ਹੁੰਦੀ ਗਈ, ਤੁਹਾਡੇ ਨਾਲ ਵੱਧ ਲੋਕ ਜੁੜਦੇ ਗਏ, ਤਾਂ ਤੁਹਾਨੂੰ ਤਾਂ ਲੱਗਿਆ ਕਿ ਅਸੀਂ ਵੱਡੇ ਹੋ ਗਏ ਹਾਂ, ਸਾਡਾ ਘੇਰਾ ਵੱਡਾ ਹੋ ਗਿਆ, ਪਰ ਜਿਹੜਾ ਕਿਤੇ ਮਿਸ਼ਨ ਲੈ ਕੇ ਚੱਲੇ ਸੀ ਉਹ ਹੌਲੀ ਹੌਲੀ ਮਿਸ ਹੋ ਜਾਂਦਾ।
ਉਹ ਖਤਮ ਹੋ
ਸਹੀ ਗੱਲ।
ਸੋ ਇਸ ਕਰਕੇ ਜਦੋਂ ਤੱਕ ਜੇ ਵਿਚਾਰ ਤੁਹਾਡਾ ਸਟਰੋਂਗ ਹੈ, ਜੇ ਉਹਨੂੰ ਫੈਲਾਉਣ ਵਾਲੇ ਬੰਦੇ ਸਟਰੋਂਗ ਨੇ, ਫਿਰ ਵਿਚਾਰ ਨਹੀਂ ਕਦੇ ਮਰਦਾ। ਫੋਰ ਐਗਜ਼ਾਮਪਲ ਭਗਤ ਸਿੰਘ ਖਤਮ ਹੋ ਗਿਆ, ਅੱਜ ਸਾਡੇ ਨਾਲ ਸਰੀਰਕ ਰੂਪ 'ਚ ਨਹੀਂ ਹੈਗਾ, ਉਹਦੇ ਵਿਚਾਰ ਹਮੇਸ਼ਾ ਸਾਡੇ ਅੱਜ ਵੀ ਜਦੋਂ ਕੋਈ ਗੱਲ ਭਗਤ ਸਿੰਘ ਦੀ ਹੁੰਦੀ ਹੈ, ਉਦੋਂ ਸਾਡੇ ਮੁੰਡੇ ਪੱਗਾਂ ਬੰਨ੍ਹ ਕੇ ਅੱਗੇ ਆ ਜਾਂਦੇ ਨੇ,
ਬਿਲਕੁਲ। ਵਿਚਾਰ ਵਿੱਚ ਰਹਿਣਗੇ ਸਾਡੇ। ਹਾਂ।
ਹਾਂਜੀ।
ਉਦੋਂ ਹੱਥਾਂ ਤੇ ਨਾਅਰੇ ਲਿਖ ਲੈਂਦੇ ਨੇ, ਉਦੋਂ ਬੱਸਾਂ 'ਚ ਮੋਟਰਸਾਈਕਲਾਂ ਪਿੱਛੇ ਲਿਖਿਆ ਆ ਜਾਂਦਾ ਕਿ ਲੱਗਦਾ ਫੇਰ ਆਉਣਾ ਪਊਗਾ।
ਹਾਂਜੀ।
ਸੋ ਇਸ ਕਰਕੇ ਭਗਤ ਸਿੰਘ ਦਾ ਜਿਹੜਾ ਇੱਕ ਕੋਟੇਸ਼ਨ ਹੈ, ਭਗਤ ਸਿੰਘ ਕਹਿੰਦਾ ਵੀ ਨੌਜਵਾਨਾਂ ਨੂੰ ਜਿਹੜੀ ਕੋਟੇਸ਼ਨ ਹੈ ਕਿ ਸੁੱਤਿਆਂ ਨੂੰ ਬਹੁਤ ਯੁੱਗ ਬੀਤ ਗਏ, ਆਓ ਹੁਣ ਉੱਠੀਏ, ਉੱਠਣ ਦਾ ਟਾਈਮ ਹੈ, ਇਸ ਮੁਲਕ ਲਈ ਸੋਚਣ ਦਾ ਟਾਈਮ ਹੈ, ਜਿਹੜੇ ਮੁਲਕ ਨੇ ਤੁਹਾਨੂੰ ਖੁਆ ਪਿਆ ਕੇ ਐਡਾ ਵੱਡਾ ਕੀਤਾ, ਲਾਡ ਪਿਆਰ ਨਾਲ ਵੱਡਾ ਕੀਤਾ, ਉਸ ਮੁਲਕ ਲਈ ਲੜਨ ਮਰਨ ਦਾ ਟਾਈਮ ਹੈ, ਉਸ ਮੁਲਕ ਨੂੰ ਹੋਰ ਸੋਹਣਾ ਬਣਾਉਣ ਦਾ ਟਾਈਮ ਹੈ। ਸੋ ਵਿਚਾਰ ਨਹੀਂ ਕਦੇ ਮਰਦਾ ਹੁੰਦਾ।